ਇਹ ਤੁਹਾਡੀ ਤਿੰਨ ਤੋਂ ਪੰਜ ਵਜੇ ਦੇ ਵਿੱਚ ਜਾਗ ਖੁੱਲਦੀ ਹੈ। ਰਾਤੀ ਤਿੰਨ ਤੋਂ ਪੰਜ ਵਜੇ ਤੱਕ ਤੁਹਾਨੂੰ ਜਾਗ ਆਈ, ਤੁਸੀਂ ਉੱਠੇ ਜਾਂ ਨਹੀਂ ਉੱਠੇ ਵੱਖਰੀ ਗੱਲ ਹੈ, ਜਾਗ ਆਈ, ਤੁਸੀਂ ਬੈਠੇ ਬਿਸਤਰੇ ਤੇ ਘੜੀ ਵੇਖੀ, ਜ਼ੋਰ ਸੀ ਸੌਂ ਗਏ। ਪੰਦਰਾਂ ਵੀਹ ਮਿੰਟ ਬਾਅਦ ਫੇਰ ਆਈ, ਫੇਰ ਜ਼ੋਰ ਸੀ ਸੌਂ ਗਏ। ਪਰ ਕਹਿੰਦੇ ਜੇ ਤਿੰਨ ਤੋਂ ਪੰਜ ਵਜੇ ਤੱਕ ਤੁਹਾਨੂੰ ਦੋ ਤਿੰਨ ਵਾਰੀ ਚਾਰ ਵਾਰੀ ਜਾਗ ਆ ਰਹੀ ਹੈ, ਇਹਨੂੰ ਛੋਟਾ ਨਾ ਸਮਝੋ। ਤੁਹਾਡੇ ਘਰ ਕੋਈ ਦੇਵ ਰੂਹਾਂ ਬਖਸ਼ੀਆਂ ਰੂਹਾਂ ਆ ਚੁੱਕੀਆਂ ਨੇ ਜਿਹੜੀਆਂ ਤੁਹਾਨੂੰ ਉਠਾ ਕੇ ਅੰਮ੍ਰਿਤ ਵੇਲੇ ਨਾਲ ਜੋੜ ਰਹੀਆਂ। ਹੁਣ ਸਮਝਣਾ ਤੁਸੀਂ ਇਹਨੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਉਠਾ ਰਿਹਾ ਹੈ, ਉਹ ਵੀਡੀਓ ਵਾਲੇ ਦੀ ਆਪਣੀ ਕਲਪਨਾ ਹੈ, ਆਪਣੀ ਗੁਰਬਾਣੀ 'ਚ ਵੀ ਤੇ ਵਡਿਆਈ ਹੈ ਨਾ। ਭਿੰਨੀ ਰਹਿਣੜੀ ਹੈ ਚਮਕਣ ਤਾਰੇ ਜਾਗਣ ਸੰਤ ਜਨਾ ਮੇਰੇ।
ਮੇਰੇ ਰਾਮ।
ਉਹ ਫਿਰ ਕਹਿੰਦੇ ਉਹ ਤਿੰਨ ਤੋਂ ਪੰਜ ਦਾ ਸਮਾਂ ਬੜਾ ਵੱਡਾ, ਬਖਸ਼ੀਆਂ ਰੂਹਾਂ ਟੋਟਲ ਧਰਤੀ ਤੇ ਉਸ ਵੇਲੇ ਹਾਜ਼ਰੀ ਲਾ ਰਹੀਆਂ ਹੁੰਦੀਆਂ। ਉਸ ਵੇਲੇ ਜੇ ਤੂੰ ਫਰਿਆਦੀ ਬਣ ਜਾਵੇਂ, ਸਾਰਾ ਦਿਨ ਕਿਸੇ ਅੱਗੇ ਮੰਗਤਾ ਨਹੀਂ ਬਣੇਗਾ। ਨਹੀਂ ਇਸ਼ਨਾਨ ਕਰ ਸਕਦਾ ਤਾਂ ਵੀ ਕੋਈ ਗੱਲ ਨਹੀਂ, ਜੇ ਤਿੰਨ ਤੋਂ ਪੰਜ ਵਜੇ ਤੱਕ ਤੈਨੂੰ ਕਿਸੇ ਨੇ ਉਠਾਇਆ ਤੇ ਉੱਠ ਕੇ ਬਿਸਤਰੇ ਤੇ ਹੀ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦੇ, ਉਹ ਬਖਸ਼ੀਆਂ ਰੂਹਾਂ ਤਾਂ ਵੀ ਪ੍ਰਸੰਨ ਹੋਣਗੀਆਂ, ਸ਼ਬਦ ਦੀ ਹਾਜ਼ਰੀ ਤੇਰੀ ਸ਼ੁਰੂ ਹੋ ਗਈ। ਅੱਧਾ ਘੰਟਾ ਲਾ ਲੈ, ਪੌਣਾ ਘੰਟਾ ਲਾ ਲੈ, ਘੰਟਾ, ਉਸ ਤੋਂ ਬਾਅਦ ਸਰੀਰ ਸਬਲ ਹੋਇਆ, ਇਸ਼ਨਾਨ ਕਰਕੇ ਆਪਣੇ ਨੇਮ ਵਿੱਚ। ਇਹ ਹੈ ਨੇ ਅਬਗਤ ਰੂਹਾਂ ਜਿਨ੍ਹਾਂ ਦੀ ਗਤੀ ਨਹੀਂ ਹੋਈ, ਉਹ ਵੀ ਨੇ। ਸ਼ਹੀਦ ਸਿੰਘ ਦੇਵ ਰੂਹਾਂ ਉਹ ਵੀ ਨੇ। ਤੇ ਮਹਾਰਾਜ ਕਹਿੰਦੇ ਜੇ ਤੂੰ ਇਸ ਤਰ੍ਹਾਂ ਪਿਆਰੇ ਨੂੰ ਭੋਗ ਲਵਾਨਾ ਹੈ ਤੇ ਦੁਸ਼ਟ ਬਿਦਾਰੇ ਤੇਰੇ ਘਰ ਚੋਂ ਇਹ ਦੁਸ਼ਟ ਰੂਹਾਂ ਜਿਨ੍ਹਾਂ ਦੀ ਗਤੀ ਨਹੀਂ ਉਹ ਨਿਕਲ ਜਾਣਗੀਆਂ। ਸਾਜਨ ਰਹਿਸੇ, ਜਿਹੜੇ ਸ਼ਹੀਦ ਸਿੰਘ ਸੱਜਣ ਨੇ, ਜਿਹੜੀਆਂ ਉਹ ਰੂਹਾਂ ਬਖਸ਼ੀਆਂ ਸੱਜਣ ਨੇ, ਉਹ ਆ ਜਾਣਗੀਆਂ।
ਰਹਿਸੇ
ਇਹ ਮੰਦਰ ਘਰ
ਆਪਣਾ
ਦੁਸ਼ਟ ਬਿਦਾਰੇ ਸਾਜਨ ਰਹਿਸੇ, ਇਹ ਮੰਦਰ ਘਰ ਅਪਣਾਏ। ਜੋਗਰਾ ਲਾਲ ਜੋਗਰਾ ਲਾਲ ਰੰਗੀਓ ਆਇਆ, ਤੋ ਮੈਂ ਸਭ ਸੁਖ ਪਾਏ।
ਹਾਂਜੀ
ਸੰਤ ਸਭਾ ਓਟ ਗੁਰਪੂਰੇ, ਧੁਰ ਮਸਤਕ ਲੇਖ ਲਿਖਾਏ। ਜਨ ਨਾਨਕ ਕੰਤ ਰੰਗੀਲਾ ਪਾਇਆ, ਫਿਰ ਦੁੱਖ ਨਾ ਲਾਗੇ। ਕਿਉਂਕਿ ਲਾਈਵ ਜਾ ਰਿਹਾ, ਕਈ ਕਹਿਣਗੇ ਲਓ ਜੀ ਭੋਗ ਲਵਾਓ, ਹੁਣ ਆਹ ਸ਼ਬਦ ਕਿੱਥੋਂ ਕੱਢ ਦਿਓਗੇ? ਦੂਧ ਕਟੋਰੇ, ਮੇਰਾ ਦਿਲ ਕਰਦਾ ਗਾ ਕੇ ਪੜ੍ਹਾਂ, ਟਾਈਮ ਪੂਰਾ ਸੀ। ਦੂਧ ਕਟੋਰੇ ਗੜਵੇ ਭਾਨੀ, ਕਪਲ ਗਾਏ ਨਾਮੇ ਦੋਇਆਨੀ। ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰੋ ਮਨ ਪਤਿਆ। ਨਹੀਂ ਤਾਂ ਘਰ ਕੋ ਬਾਬ ਰਸਾਏ, ਸੋਇਨ ਕਟੋਰੀ। ਵੇਖੋ ਨਾਮਦੇਵ ਜੀ ਉਹ ਤਰ੍ਹਾਂ ਚਾਬੀਆਂ ਨੇ, ਪਰ ਦੂਜੀ ਪੋਜੀਸ਼ਨ, ਪਰ ਥੋੜੇ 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 ਮਾਇਆ ਜੋੜ ਕੇ ਸੋਨੇ ਦੀ ਕਟੋਰੀ ਬਣਾਈ ਸੀ, ਮੈਂ ਠਾਕੁਰ ਨੂੰ ਭੋਗ ਲਵਾਉਣ। ਸੋਇਨ ਕਟੋਰੀ, ਸੋਇਨ ਅਰਥ ਸੋਨਾ, ਸੋਨੇ ਦੀ ਕਟੋਰੀ, ਸੋਇਨ ਕਟੋਰੀ ਅੰਮ੍ਰਿਤ ਭਰੀ ਲੈ ਨਾਮੇ ਹਰ।
ਆਗੇ ਧਰੀ
ਏਕ ਭਗਤ ਮੇਰੇ ਹਿਰਦੇ ਬਸੇ, ਨਾਮੇ ਦੇਖ ਨਰਾਇਣ ਖੱਸੇ। ਦੂਧ ਪਿਆਏ ਭਗਤ ਘਰ ਗਿਆ, ਨਾਮੇ ਹਰ ਕਾ ਉੱਥੇ ਆ ਜਾਓ।
ਦਰਸ਼ਨ
ਇੱਕ ਹੁੰਦਾ ਮੈਂ ਨਹੀਂ ਜਾਣਾ ਭੋਗ ਦਾ ਥਾਲ ਲਾਣ, ਮੈਂ ਨਹੀਂ ਜਾਣਾ ਉਹਨੂੰ ਭੇਜੋ, ਉਹਨੇ ਨਹੀਂ ਜਾਣਾ ਉਹਨੂੰ ਭੇਜੋ। ਅਜੇ ਅਜੇ ਅਧਿਆਤਮਕ ਵਿਆਹ ਨਹੀਂ ਹੋਇਆ, ਅਜੇ ਭੁੱਖ ਨਹੀਂ ਲੱਗੀ। ਤੇ ਜੇ ਕਿਤੇ ਅਜੇ ਵੀ ਅੱਜ ਮੈਨੂੰ ਕਹਿਤਾ ਥਾਲੀ ਅੱਜ ਮੇਰੇ ਵੱਡੇ ਭਾਗ, ਅੱਜ ਮੈਂ ਕਵਾਂਗਾ ਗੁਰੂ ਗੋਬਿੰਦ ਸਿੰਘ ਜੀ ਹਾਜ਼ਰ ਹੋ ਕੇ ਜੋ ਬਣਾਇਆ ਰਸਨਾ ਨੂੰ ਲਾਓ, ਆਖੋ ਸਤਿਨਾਮ। ਉਹ ਪਿੱਛੇ ਜੇ ਤੁਸੀਂ ਬਚਨ ਸੁਣਿਆ ਸੀ ਨਾ, ਜਿਸ ਦਿਨ ਤੁਹਾਡਾ ਨਿਤਨੇਮ ਰਹਿ ਜੇ ਉਸ ਦਿਨ ਇਹ ਕਹਿਣਾ ਗੁਰੂ ਗੋਬਿੰਦ ਸਿੰਘ ਜੀ ਅੱਜ ਮੇਰੇ ਕੋਲ ਕਿਹੜਾ ਮਾੜਾ ਕਰਮ ਹੋਇਆ ਜਿਹੜਾ ਮੈਨੂੰ ਗੁਰਬਾਣੀ ਦੁਆਰਾ ਤੁਹਾਡੇ ਨਾਲ ਗੱਲਾਂ ਕਰਨ ਲਈ ਤੁਸੀਂ ਮੈਨੂੰ ਸਮਾਂ ਹੀ ਨਹੀਂ ਦਿੱਤਾ। ਇਹ ਨਿਤਨੇਮ ਗੁਰੂ ਨਾਲ ਗੱਲਾਂ ਨੇ, ਕਹਿ ਦਿਓ ਗੱਜ ਕੇ ਸਤ। ਇਹ ਪੜ੍ਹਨੀ ਪੜ੍ਹਨੀ ਗੱਲਾਂ, ਇਹ ਭੋਗ ਲਵਾਉਣਾ ਗੁਰੂ ਨਾਲ ਗੱਲਾਂ ਨੇ। ਤੋ ਇੱਕ ਹੈ ਬੱਧਾ ਚੱਟੀ, ਇੱਕ ਹੈ ਚਾਅ ਚੜ੍ਹ ਜਾਣਾ ਚਾਅ, ਕਹਿ ਦਿਓ ਗੱਜ ਕੇ ਸਤਿਨਾਮ। ਇਹ ਮੈਂ ਤਾਂ ਮਾੜਾ ਵੇਰਵਾ ਦਿੱਤਾ ਵੀ ਸੁੱਕਾ ਕੀਰਤਨ ਨਾ ਹੋਵੇ, ਮੈਂ ਪੜ੍ਹੀ ਜਾਵਾਂ ਤੁਸੀਂ ਪੜ੍ਹੀ ਜਾਓ, ਕਦ ਨਾਨਕ ਆਵੇ ਵਾਰੀ। ਕਿਹੜੀ ਵਾਰੀ? ਆਹ ਵਾਰੀ ਮੇਰੀ ਜ਼ਿੰਦਗੀ ਚੋਂ ਬੱਧਾ ਚੱਟੀ ਨਿਕਲ ਜੇ, ਮੈਂ ਪ੍ਰੇਮ ਨਾ ਚਾਖਿਆ, ਮੈਨੂੰ ਚਖਾ ਦਿਓ। ਮੰਗਲਵਾਰ ਸੋਲਾਂ ਤਰੀਕ ਤੁਹਾਡਾ ਵਿਆਹ ਪੁਰਬ ਲੰਘਿਆ ਮਹਾਰਾਜ, ਮੈਨੂੰ ਵੀ ਆਪਣੇ ਚਰਨਾਂ ਦੀ ਅਧਿਆਤਮਿਕ ਪਤਨੀ ਬਣਾ ਲਓ, ਆਖੋ ਸਤਿਨਾਮ, ਅਧਿਆਤਮਿਕ ਦਾਸੀ ਬਣਾ ਲਓ। ਨਾਨਕ ਆਵੇ ਵਾਰੀ, ਕਦ ਨਾਨਕ ਆਵੇ ਵਾਰੀ, ਉਹ ਜੀ ਕਦ ਨਾਨਕ ਆਵੇ ਵਾਰੀ, ਕਦ ਨਾਨਕ ਆਵੇ ਵਾਰੀ। ਕਰਮਹੀਣ ਧਨ ਕਰੇ ਬੇਨੰਤੀ, ਧਨ ਕਰੇ ਬੇਨੰਤੀ। ਇੱਥੇ ਧਨ ਦਾ ਅਰਥ ਮਾਇਆ ਨਹੀਂ, ਧਨ ਦਾ ਅਰਥ ਇਸਤਰੀ। ਕਰਮਹੀਣ ਧਨ ਕਰੇ, ਮੈਂ ਇਸਤਰੀ ਬੇਨਤੀ ਕਰਦੀ, ਕਦ ਨਾਨਕ ਆਵੇ ਵਾਰੀ ਸਭ ਸੁਹਾਗਣ। ਮਹਾਰਾਜਾ ਵਿਆਹ ਪੁਰਬ ਨੇ ਤੁਹਾਡੇ ਲੰਘੇ, ਸਭ ਸੁਹਾਗਣ ਮਾਣੇ ਰਲੀਆਂ, ਇੱਕ ਦੇਵੋ ਰਾਤ ਮੁਰਾਰੀ, ਮੈਂ ਪ੍ਰੇਮ ਨ ਚਾਖਿਆ ਮੇਰੇ ਪਿਆਰੇ। ਮੈਂ।
Please subscribe my channel.